ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸ਼ਹਿਰ ਦੇ ਅੰਦਰ, ਜਿਸ ਸਟੇਟ ਦੇ ਅੰਦਰ, ਧਰਤੀ ਦੇ ਉੱਤੇ ਕੋਈ ਚੰਗੀ ਚੀਜ਼ ਪੈਦਾ ਹੋਵੇ, ਉਹਦੀ ਪ੍ਰਭਤਾ ਵੀ ਚੰਗੀ ਬਣ ਜਾਏ, ਮਹਾਨਤਾ ਵੀ ਚੰਗੀ ਬਣ ਜਾਏ, ਫਿਰ ਸਹਿਜੇ ਸਹਿਜੇ ਸਮਾਂ ਪਾ ਕੇ ਉਸੇ ਧਰਤੀ ਦੇ ਉੱਤੇ, ਉਸੇ ਸ਼ਹਿਰ ਵਿੱਚੋਂ, ਉਸੇ ਸਟੇਟ ਵਿੱਚੋਂ ਉਹਦੀ ਨਕਲ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕੋਈ ਚੀਜ਼ ਪੈਦਾ ਹੋਈ, ਉਹਦੀ ਮਸ਼ਹੂਰੀ ਵੀ ਹੋਈ, ਫਿਰ ਉਹਦੀ ਨਕਲ ਸ਼ੁਰੂ ਹੋ ਜਾਂਦੀ ਹੈ। ਜਿਹੜੀਆਂ ਆਮ ਚੀਜ਼ਾਂ ਉਹਨਾਂ ਦੀ ਨਕਲ ਨਹੀਂ ਹੁੰਦੀ, ਹਮੇਸ਼ਾ ਮਸ਼ਹੂਰ ਚੀਜ਼ਾਂ ਦੀ, ਚੰਗੀਆਂ ਚੀਜ਼ਾਂ ਦੀ ਨਕਲ ਪੈਦਾ ਹੁੰਦੀ ਹੈ। ਖੈਰ, ਗੱਲ ਮੈਂ ਕਰਨੀ ਚਾਹੁੰਦਾ ਵੀ ਬਨਾਰਸ ਦੇ ਅੰਦਰ ਦੋ ਕ੍ਰਾਂਤੀਕਾਰੀ ਭਗਤ ਪੈਦਾ ਹੋਏ, ਰਵਿਦਾਸ ਸਾਹਿਬ ਤੇ ਕਬੀਰ ਸਾਹਿਬ, ਔਰ ਦੋਵਾਂ ਨੇ ਪਖੰਡ ਦੀਆਂ ਵੱਖੀਆਂ ਉਧੇੜ ਕੇ ਰੱਖ ਦਿੱਤੀਆਂ। ਐਸੇ ਕ੍ਰਾਂਤੀਕਾਰੀ ਭਗਤ ਹੋਏ ਜਿਨ੍ਹਾਂ ਦੇ ਸਾਹਮਣੇ ਪਖੰਡ ਦਾ ਭਰਮ ਗੜ੍ਹ, ਭਰਮ ਜਾਲ ਟਿਕ ਹੀ ਨਾ ਪਾਇਆ। ਵੱਡੇ ਵੱਡੇ ਪੰਡਿਆਂ ਨੂੰ ਵੀ ਉੱਥੇ ਆਣ ਕੇ ਹਾਰਨਾ ਪਿਆ, ਵੱਡੇ ਵੱਡੇ ਪੰਡਿਆਂ ਨੂੰ ਵੀ ਸਿਰ ਸੁੱਟਣਾ ਪਿਆ। ਇਹ ਗੱਲ ਵੱਖਰੀ ਹੈ, ਔਕੜਾਂ ਬੜੀਆਂ ਆਈਆਂ ਰਵਿਦਾਸ ਸਾਹਿਬ ਉੱਤੇ, ਕਬੀਰ ਸਾਹਿਬ ਉੱਤੇ, ਪਰ ਉਹ ਦੋ ਯੋਧੇ, ਦੋ ਸੂਰਮੇ ਕ੍ਰਾਂਤੀਕਾਰੀ ਭਗਤ ਘਬਰਾਏ ਨਹੀਂ, ਡੋਲੇ ਨਹੀਂ, ਉਹ ਆਪਣੀ ਗੱਲ ਕਹਿੰਦੇ ਰਹੇ। ਫਿਰ ਜਦੋਂ ਪੰਡਿਆਂ ਦਾ ਉਹਨਾਂ ਦੇ ਉੱਤੇ ਜ਼ੋਰ ਨਾ ਚੱਲਿਆ ਤੇ ਫਿਰ ਇੱਕ ਦੂਜਾ ਹਥਿਆਰ ਸਾਹਮਣੇ ਲਿਆਂਦਾ ਗਿਆ, ਤੇ ਉਹ ਹਥਿਆਰ ਕੀ ਸੀ ਕਿ ਇਹਨਾਂ ਵਰਗੇ ਬਣ ਜਾਓ, ਪਖੰਡ ਦਾ ਜਾਲ ਫੈਲਾ ਲਓ। ਹੁਣ ਉਹਨਾਂ ਨੇ ਪਖੰਡ ਦਾ ਜਾਲ ਫੈਲਾਇਆ। ਅੰਦਰੋਂ ਕਬੀਰ ਬਣਨਾ ਬੜਾ ਔਖਾ ਹੈ, ਕਬੀਰ ਸਾਹਿਬ ਵਰਗੇ ਕੱਪੜੇ ਪਾ ਲਏ। ਅੰਦਰੋਂ ਰਵਿਦਾਸ ਬਣਨਾ ਬੜਾ ਔਖਾ ਹੈ, ਰਵਿਦਾਸ ਸਾਹਿਬ ਵਰਗੇ ਕੱਪੜੇ ਪਾ ਲਏ। ਅੰਦਰੋਂ ਸ਼ੁੱਧ ਹੋਣਾ ਬੜਾ ਔਖਾ ਹੈ, ਪਰ ਉਹ ਕੱਪੜੇ ਪਾ ਲਏ, ਚੋਲੇ ਪਾ ਲਏ। ਹਾਲਾਂਕਿ ਕਬੀਰ ਸਾਹਿਬ, ਰਵਿਦਾਸ ਸਾਹਿਬ ਇਹਨਾਂ ਕੱਪੜਿਆਂ ਦੇ ਅੰਦਰ ਉਲਝੇ ਨਹੀਂ ਸਨ। ਖੈਰ, ਉਹਨਾਂ ਨੇ ਇਹਨਾਂ ਦੋਵਾਂ ਭਗਤਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਢਾਹ ਨਾ ਲਾ ਸਕੇ। ਅੱਜ ਵੀ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁੰਜ਼ਾਰਾਂ ਪਾਉਂਦੀ ਹੈ। ਖੈਰ, ਜਦੋਂ ਕਿਧਰੇ ਕੋਈ ਠੱਗ ਬੰਦਾ ਦਿਸਦਾ ਹੈ, ਉਹਦੇ ਨਾਲ ਇੱਕ ਸ਼ਹਿਰ ਦਾ ਨਾਂ ਜੁੜ ਜਾਂਦਾ ਹੈ, ਬਨਾਰਸ। ਬਨਾਰਸ ਨੂੰ ਮੰਨਿਆ ਜਾਂਦਾ ਹੈ ਕਿ ਸ਼ਿਵ ਦੀ ਨਗਰੀ ਹੈ। ਉਹਨਾਂ ਦੇ ਮਿਥਿਹਾਸ ਦੇ ਅਕੋਰਡਿੰਗ ਅਗਰ ਉਹ ਸ਼ਿਵ ਦੀ ਨਗਰੀ ਹੈ ਤੇ ਸੱਤ ਪੁਰਸ਼ਾਂ ਦਾ ਜਨਮ ਵੱਧ ਹੋਣਾ ਚਾਹੀਦਾ ਸੀ, ਸੱਤ ਪੁਰਸ਼ ਬਹੁਤੇ ਬਣਨੇ ਚਾਹੀਦੇ ਸਨ, ਪਰ ਬਣ ਕੌਣ ਗਏ? ਠੱਗ ਬਹੁਤੇ ਬਣ ਗਏ। ਤੇ ਅੱਜ ਜਦੋਂ ਵੀ ਕਿਸੇ ਬੇਈਮਾਨ ਲੁਟੇਰੇ ਜਿਹੇ ਬੰਦੇ ਨੂੰ ਵੇਖੋ, ਉਹਨੇ ਕੋਈ ਬਾਣਾ ਪਾਇਆ ਹੋਵੇ ਤੇ ਲੋਕ ਕਹਿ ਦਿੰਦੇ ਨੇ, ਮੈਂ ਇਹਨੂੰ ਜਾਣਨਾ, ਬਚ ਕੇ ਰਹੀਂ, ਬਨਾਰਸੀ ਠੱਗ ਏ। ਬਨਾਰਸ ਦਾ ਨਾਂ ਠੱਗ ਦੇ ਨਾਂ ਦੇ ਨਾਲ ਜੁੜ ਗਿਆ।
ਮੈਨੂੰ ਲੱਗਦਾ ਇਹੀ ਹਾਲ ਸਾਡੇ ਪੰਜਾਬ ਦਾ ਹੋ ਗਿਆ। ਪੰਜਾਬ ਗੁਰੂਆਂ ਦੀ ਧਰਤੀ, ਭਗਤਾਂ ਦੀ ਧਰਤੀ, ਯੋਧਿਆਂ ਦੀ ਧਰਤੀ, ਸੂਰਬੀਰਾਂ ਦੀ ਧਰਤੀ, ਬੜੇ ਬੜੇ ਸਤਪੁਰਸ਼ ਇਸ ਧਰਤੀ ਦੇ ਉੱਤੇ ਜਨਮ ਲੈ ਕੇ ਆਏ। ਹੁਣ ਉਹਨਾਂ ਨੂੰ ਢਾਹ ਤੇ ਨਾ ਲਾ ਸਕੇ, ਪਰ ਉਵੇਂ ਦੇ ਥੋੜ੍ਹਾ ਥੋੜ੍ਹਾ ਬਾਹਰੋਂ ਬਣ ਕੇ ਵਿਚਰਨ ਦਾ ਕੰਮ ਕਰਨ ਲੱਗੇ। ਅੰਦਰ ਉਹ ਸ਼ੁੱਧ ਨਹੀਂ ਸੀ, ਬਾਹਰੋਂ ਉਵੇਂ ਦਾ ਪਹਿਰਾਵਾ ਬਣਾਇਆ, ਲੋਕ ਪਹਿਚਾਣ ਨਾ ਸਕੇ ਤੇ ਬਨਾਰਸੀ ਠੱਗਾਂ ਦੀ ਭਰਮਾਰ ਬਣ ਗਈ ਤੇ ਜਿਹੜੀ ਸੱਚਾਈ ਸੀ ਉਹ ਸਹਿਜੇ ਸਹਿਜੇ ਪਿੱਛੇ ਨੂੰ ਖਿਸਕਣੀ ਸ਼ੁਰੂ ਹੋ ਗਈ। ਵੈਸੇ ਵੀ ਸਿਆਣੇ ਕਹਿੰਦੇ ਵੀ ਸੱਚਾਈ ਪਿੱਛੇ ਹੀ ਨਜ਼ਰ ਆਉਂਦੀ ਹੈ, ਜਿਹੜਾ ਝੂਠ ਹੈ ਨਾ, ਝੂਠ ਦੇ ਦਮਗਜੇ ਵੱਜਦੇ ਹੀ ਰਹਿੰਦੇ ਨੇ। ਖੈਰ ਇਹ ਗੱਲ ਵੱਖਰੀ ਹੈ ਵੀ ਦਮਗਜੇ ਝੂਠ ਦੇ ਵੱਜਦੇ ਨੇ, ਪਰ ਜਿੱਤ ਜਿਹੜੀ ਉਹ ਸੱਚਾਈ ਦੀ ਹੁੰਦੀ, ਜਿੱਤ ਝੂਠ ਦੀ ਨਹੀਂ ਹੁੰਦੀ। ਪੰਜਾਬ ਦੇ ਅੰਦਰ ਵੀ ਅੱਜ ਮੈਂ ਵੇਖ ਰਿਹਾ ਬਨਾਰਸੀ ਠੱਗਾਂ ਦੇ ਡੇਰੇ ਥਾਂ ਥਾਂ ਦੇ ਉੱਤੇ ਬਣੇ ਹੋਏ ਨਜ਼ਰ ਪੈ ਰਹੇ ਨੇ। ਵਿਰਲਿਆਂ ਵਾਂਝਿਆਂ ਨੂੰ ਛੱਡ ਕੇ, ਚੰਗਿਆਂ ਪੁਰਸ਼ਾਂ ਨੂੰ ਛੱਡ ਕੇ ਬਹੁਤੇ ਬਨਾਰਸੀ ਪੁਰਸ਼ਾਂ ਦੇ ਡੇਰੇ ਨਜ਼ਰ ਆਉਂਦੇ ਨੇ, ਦੁਕਾਨਾਂ ਨਜ਼ਰ ਆਉਂਦੀਆਂ ਨੇ। ਮੈਂ ਤੇ ਹੈਰਾਨ ਹੁੰਨਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਸ਼ਬਦ ਆਉਂਦਾ ਨਾ ਕਿ ਗਲੀ ਜਿੰਨਾ ਜਪ ਮਾਲੀਆਂ ਲੌਟੇ ਹੱਥ ਨ ਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਬਾਣੀ ਵਿੱਚ ਵੀ ਆ ਗਿਆ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਇਹ ਸ਼ਬਦ ਪਹਿਲੀ ਗੱਲ ਤੇ ਰਾਗੀ ਸਿੰਘ ਪੜ੍ਹਦੇ ਬਹੁਤ ਘੱਟ ਨੇ, ਜਿਹੜੇ ਪੜ੍ਹਦੇ ਨੇ ਉਹਨਾਂ ਨੂੰ ਮੇਰੀ ਸ਼ਤ ਸ਼ਤ ਨਮਸਕਾਰ। ਮੇਰਾ ਖੁਦ ਦਾ ਤਜਰਬਾ ਹੈ, ਮੈਂ ਕਈਆਂ ਨੂੰ ਕਹਿ ਕੇ ਵੇਖਿਆ, ਭਾਈ ਸਾਹਿਬ ਜੀ ਕਿਰਪਾ ਕਰਿਓ ਆਹ ਸ਼ਬਦ ਸੁਣਾਇਓ, ਪਰ ਉਹਨਾਂ ਨੇ ਹੱਸਦਿਆਂ ਹੋਇਆਂ ਗੱਲ ਟਾਲਦਿਆਂ ਹੋਇਆਂ ਇਹ ਗੱਲ ਕਹੀ ਕਿ ਲੋਕ ਨਾਰਾਜ਼ ਹੁੰਦੇ ਨੇ। ਔਰ ਇਹ ਹਕੀਕਤ ਹੈ, ਜਿਸ ਕਿਸੇ ਨੇ ਸ਼ਬਦ ਰਿਕਾਰਡ ਕਰਾਇਆ ਉਹਦੇ ਉੱਤੇ ਬਹੁਤ ਸਾਰਾ ਪਖੰਡੀਆਂ ਦਾ ਸਮਾਜ ਵਿਰੋਧਤਾ ਵਿੱਚ ਚਲਾ ਗਿਆ ਔਰ ਉਹਨਾਂ ਨੇ ਗੱਲ ਪਤਾ ਕੀ ਕਹੀ ਵੀ ਇਹ ਸ਼ਬਦ ਤੂੰ ਸਾਨੂੰ ਸੁਣਾ ਕੇ ਰਿਕਾਰਡ ਕਰਾਇਆ, ਹਾਲਾਂਕਿ ਬਾਣੀ ਦਾ ਸ਼ਬਦ ਹੈ। ਮੈਨੂੰ ਐਵੇਂ ਲੱਗਦਾ ਹੈ ਵੀ ਜਦੋਂ ਉਹਨਾਂ ਨੇ ਇਹ ਸ਼ਬਦ ਸੁਣਨ ਤੋਂ ਬਾਅਦ, ਪਹਿਲੀ ਗੱਲ ਤੇ ਰਾਗੀ ਸਿੰਘ ਪੜ੍ਹਦੇ ਨਹੀਂ ਹੈ, ਪੜ੍ਹਦੇ ਹੀ ਉਹ ਨੇ ਜਿਹੜੇ ਸਾਧਾਂ ਨੂੰ ਖੁਸ਼ ਕਰਨ ਵਾਲੇ ਸ਼ਬਦ ਹੁੰਦੇ ਨੇ, ਭਾਵੇਂ ਉਹਦੇ ਵਿੱਚ ਸਾਧ ਦਾ ਇੱਕ ਵੀ ਲੱਛਣ ਨਾ ਹੋਵੇ। ਖੈਰ ਇੱਕ ਧੰਦਾ ਜਿਹਾ ਬਣ ਗਿਆ, ਇਹ ਗੱਲ ਵੱਖਰੀ ਹੈ। ਖੈਰ ਮੈਨੂੰ ਐਵੇਂ ਲੱਗਦਾ ਹੈ ਵੀ ਜਦੋਂ ਤੁਸੀਂ ਉਹ ਸ਼ਬਦ ਨੂੰ ਸੁਣ ਕੇ ਕਿਸੇ ਰਾਗੀ ਸਾਹਿਬਾਨ ਕੋਲੋਂ ਉਹਦੀ ਵਿਰੋਧਤਾ ਕਰਦੇ ਹੋ ਜਾਂ ਇਹ ਕਹਿੰਦੇ ਹੋ ਸ਼ਬਦ ਨਹੀਂ ਸੀ ਪੜ੍ਹਨਾ ਚਾਹੀਦਾ ਇੱਥੇ ਆਣ ਕੇ ਉੱਥੇ ਜਾ ਕੇ, ਤੇ ਇਹਦਾ ਮਤਲਬ ਤੁਸੀਂ ਆਪ ਹੀ ਇਸ ਗੱਲ ਦੀ ਸੂਚਨਾ ਦੇ ਰਹੇ ਹੋ ਕਿ ਤੁਸੀਂ ਬਨਾਰਸੀ ਠੱਗ ਹੋ। ਜੇ ਤੁਸੀਂ ਬਨਾਰਸੀ ਠੱਗ ਨਾ ਹੁੰਦੇ ਤੇ ਸ਼ਬਦ ਬਾਣੀ ਹੈ, ਗੁਰੂ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਨੇ, ਤੁਹਾਨੂੰ ਸੁਣ ਕੇ ਖੁਸ਼ ਹੋਣਾ ਚਾਹੀਦਾ ਸੀ। ਤੁਸੀਂ ਨਾਰਾਜ਼ ਹੋਏ, ਤੁਹਾਡੀ ਨਾਰਾਜ਼ਗੀ ਹੀ ਇਸ ਗੱਲ ਦਾ ਸਬੂਤ ਇਹ ਗੱਲ ਜ਼ਾਹਰ ਕਰਦੀ ਹੈ ਵੀ ਤੁਹਾਡੇ ਅੰਦਰ ਕੋਈ ਨਾ ਕੋਈ ਖੋਟ ਹੈ। ਤੇ ਜੇ ਖੋਟ ਨਹੀਂ ਤੇ ਫਿਰ ਕਦੇ ਵੀ ਕਿਸੇ ਪਖੰਡੀ ਸਾਧ ਦੇ ਚੇਲੇ ਕੋਲੋਂ ਸਟੇਜ ਦੇ ਉੱਤੇ ਸ਼ਬਦ ਨਹੀਂ ਸੁਣਿਆ। ਤੇ ਸੰਗਤ ਦੀ ਕਚਹਿਰੀ ਵਿੱਚ ਮੈਂ ਗੱਲ ਰੱਖ ਹੀ ਰਿਹਾ ਨਾ, ਨੋਟ ਕਰਕੇ ਵੇਖ ਲਿਓ, ਥਾਂ ਥਾਂ ਤੇ ਬਾਬਿਆਂ ਦੀਆਂ ਦਮਗਜੀਆਂ ਚੱਲਦੀਆਂ ਹੀ ਨੇ ਨਾ, ਕਿੰਨੇ ਕੁ ਆਣ ਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਇਹ ਸ਼ਬਦ ਦਾ ਗਾਇਨ ਕਰਦੇ ਨੇ, ਤੁਸੀਂ ਆਪ ਪੜ੍ਹ ਲਿਓ। ਇਹ ਸ਼ਬਦ gurbani ਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਪਰ ਇਤਰਾਜ਼ ਹੁੰਦਾ ਹੈ ਵੀ ਇਹ ਸ਼ਬਦ ਕਿਉਂ ਪੜ੍ਹਿਆ ਜਾ ਰਿਹਾ। ਕਿਉਂ ਇਤਰਾਜ਼ ਹੁੰਦਾ ਹੈ? ਕਿਉਂਕਿ ਆਪਣੇ ਅੰਦਰ ਖੋਟ ਹੈ, ਔਰ ਉਹ ਖੋਟ ਹੈ ਜਿਹੜਾ, ਉਹ ਖੋਟ ਕਰਕੇ ਲੱਗਦਾ ਹੈ ਕਿ ਮੈਨੂੰ ਸੁਣਾ ਰਿਹਾ। ਤੇ ਜੇ ਖੋਟ ਨਹੀਂ ਤੇ ਫਿਰ ਪੜ੍ਹੀ ਜਾਓ ਵੀ gurbani ਹੈ, ਤੇ gurbani ਨੂੰ ਸੁਣ ਕੇ ਜਿੱਥੇ ਦੂਜੇ ਸ਼ਬਦ ਸੁਣ ਕੇ ਖੁਸ਼ ਹੁੰਦੇ, ਇਹ ਸ਼ਬਦ ਸੁਣ ਕੇ ਵੀ ਖੁਸ਼ ਹੋਵਾਂਗੇ। ਤੋ ਖੈਰ, ਬਨਾਰਸੀ ਠੱਗਾਂ ਤੋਂ ਬਚੋ। ਬਚੋਗੇ ਤਾਂ ਜੇ ਖੁਦ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੋਗੇ, ਖੁਦ ਵਿਚਾਰੋਗੇ, ਤੇ ਤੁਹਾਨੂੰ ਸਮਝ ਆਏਗੀ ਵੀ ਪਖੰਡ ਕੀ ਹੈ ਔਰ ਇਹਨਾਂ ਜਿਹੜਾ ਪਖੰਡੀਆਂ ਦਾ ਕਾਰਨਾਮਾ ਹੈ ਉਹ ਕੀ ਹੈ ਤੇ ਸੱਚਾਈ ਕੀ ਹੈ। ਤੁਸੀਂ ਤਾਂ ਇਹਨਾਂ ਦੇ ਮਗਰ ਉਲਝੇ ਹੋ ਕਿਉਂਕਿ ਇਹਨਾਂ ਨੇ ਤੁਹਾਨੂੰ ਉਲਝਾਇਆ ਹੈ। ਤੁਸੀਂ ਆਪ ਬਾਣੀ ਪੜ੍ਹਦੇ ਨਹੀਂ, ਆਪ ਸਮਝਦੇ ਨਹੀਂ। ਖੁਦ ਬਾਣੀ ਨੂੰ ਪੜ੍ਹੋ, ਖੁਦ ਸਮਝੋ, ਬਚੋਗੇ ਨਾ ਬਨਾਰਸੀ ਠੱਗਾਂ ਦੇ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।